ਸਾਰਿਆਂ ਨੂੰ ਪਿਆਰ ਭਰੀ ਸਤ ਸ੍ਰੀ ਅਕਾਲ ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ ਅੱਜ ਤੁਹਾਨੂੰ ਇਹ ਸਕੀਵੀ ਦੀ ਬੁਣਤੀ ਦੱਸਦੇ ਆਂ ਦੇਖੋ ਪਹਿਲਾਂ ਤੁਸੀਂ ਇਹ ਬਾਰਡਰ ਬਣਾ ਲੈਣਾ ਇਹ ਬੁਣਤੀ ਤੁਸੀਂ ਜੈਕਟ ਤੇ ਸਵੈਟਰ ਤੇ ਤੇ ਬਲੌਜ਼ ਤੇ ਪਾਉਣੀ ਹੋਵੇ ਪਹਿਲਾਂ ਤੁਸੀਂ ਬਾਰਡਰ ਬਣਾ ਲਓ ਫਿਰ ਤੁਸੀਂ ਇਹ ਬੁਣਤੀ ਸ਼ੁਰੂ ਕਰਨੀ ਹੈ ਜਿੰਨੇ ਗੁੰਦ ਉੱਤੋਂ ਵਧਾਉਣੇ ਆ ਉਹਦੇ ਵਧਾ ਸਕਦੇ ਹੋ ਦੇਖੋ ਇਹ ਫੱਟੀ ਰੱਖੀ ਹੈ ਪਹਿਲਾਂ ਆਪਾਂ ਵੀਡੀਓ ਪਾਈ ਸੀ ਇਹ ਫੱਟੀ ਦੀ ਦੇਖੋ ਇਹ ਸਕੀਵੀ ਫੱਟੀ ਵਾਲੀ ਸਕੀਵੀ ਹੈ ਤੇ ਹੁਣ ਆਪਾਂ ਬੁਣਤੀ ਦੱਸਦੇ ਹਾਂ ਦੂਜਾ ਭਾਗ ਅਸ ਕੀ ਵੀ ਦਾ ਦੇਖੋ ਆਪਾਂ ਚਾਕ ਵੀ ਰੱਖੇ ਆ ਮੈਂ ਇੱਕ ਸੱਦੇ ਹੁਣ ਇੱਕ ਇੱਥੇ ਚਾਕ ਰਹਿਣਾ ਇਹਦਾ ਇਹਦੇ ਆਪਾਂ 11 ਲਾਈਨਾਂ ਰੱਖੇ 1 2 3 4 5 6 7 8 9 10 11 11 ਲਾਈਨਾਂ ਪਾ ਕੇ 12ਵੀਂ ਸਲਾਈ ਚੱਪਾ ਇਹ ਚਾਕ ਬਣਾਇਆ ਤੇ 11 ਹੀ ਇੱਥੇ ਪਾ ਕੇ 12ਵੀਂ ਚ ਚਾਕ ਬਣਾਵਾਂਗੇ ਤੇ ਹੁਣ ਆਪਾਂ ਬੁਣਤੀ ਦੱਸਦੇ ਹਾਂ ਤਾਂ ਉਹਨਾਂ ਦੇਖੋ ਅਸੀਂ ਥੋੜੇ ਜਿਹਾ ਕੁੰਡੇ ਪਾਏ ਆ ਦੋ ਕੁੰਡੇ ਤੁਸੀਂ ਐਕਸਟਰਾ ਰੱਖਣੇ ਨੇ ਡਿਜ਼ਾਈਨ ਸੈੱਟ ਕਰਨ ਸੱਤ। ਵੀਡੂ ਆਪਾਂ ਲੰਮੀ ਨੀ ਵਾਲੀ ਬਣਾਉਣੀ। ਦੇਖੋ ਜੀ ਪਹਿਲਾ ਗੁੰਡਾ ਪਾਉਣ ਲੈਣਾ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਤੇ ਜੇ ਵੀਡੀਓ ਕੋ ਵਧਿਆ ਲੱਗੇ ਸਾਡਾ ਦੱਸਣ ਦਾ ਤਰੀਕਾ ਵਧਿਆ ਲੱਗੇ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਦੇਖੋ ਜੀ ਕੁੰਡੇਤੋਂ ਦੀ ਗੁੰਡਾ ਲਾਦ ਲਿਆ ਆਪਾਂ ਦਾ ਇੱਕ ਗੁੰਡਾ ਘਟ ਗਿਆ। ਤੇ ਆਪਾਂ ਆਪਦੇ ਗੰਨੇ ਧਾਗਾ ਕਰਕੇ ਇੱਥੇ ਇੱਕ ਜਾਲੀ ਬਣਾਉਣੀ ਹੈ ਤਿੰਨ ਗੁੰਡੇ ਹੀ ਬਣਗੇ ਹੁਣ ਆਪਾਂ ਤਿੰਨ ਗੁੰਡੇ ਸੱਜੇ ਪਾਸੇ ਤੇ ਕਲਿੱਕ ਕਰ ਦੋ ਤੇ ਤਿੰਨ ਹੁਣ ਆਪਾਂ ਇਹ ਤਿੰਨ ਗੁੰਡੇ ਜਿਹੜਾ ਇਹ ਤੇ ਪਿਛਲਾ ਗੁੰਡਾ ਇਧਰ ਮੈਂ ਦੱਸਣਾ ਭੁੱਲ ਗਈ ਸੀ ਜਦੋਂ ਇਧਰ ਪਾਉਣਾ ਸ਼ੁਰੂ ਕਰਨਾ ਉਹ ਇਸੇ ਤੋਂ ਹੀ ਕਰਨਾ ਹੈ ਦੇਖੋ ਆਹ ਕੰਟੈਂਟ ਚੱਕ ਕੇ ਆ ਗਿਆ ਦੋ ਗੁੰਡੇ ਉੱਥੋਂ ਦੀ ਤੁਸੀਂ ਇਸ ਤਰ੍ਹਾਂ ਅੜਦੇ ਨੂੰ ਤੇ ਆ ਦੋ ਗੁੰਡੇ ਰਹੀਏ ਦੇਖੋ ਇੱਕ ਘੰਟਾ ਬਨ ਲੈਣਾ ਤਾਂ ਘਰ ਦੇ ਕੰਨੀ ਕਰਕੇ ਚੱਲ ਬਣਾ ਲੈਣੀ ਤੇ ਹੁਣ ਤਿੰਨ ਘੰਟੇ ਸਿੱਧੇ ਇਹ ਤੁਹਾਨੂੰ ਵੀਡੀਓ ਵਧਿਆ ਲੱਗੇ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਦੇਖੋ ਤਿੰਨ ਘੰਟੇ ਆਪਾਂ ਸਿੱਧੇ ਘੁੰਡੇ ਹੁਣ ਪੇਰੱਖਾਂ ਇਹਦੇ ਤੋਂ ਵੀ ਘੰਟਾ ਲੱਗਦੇ ਤਾਂ ਆਪ ਦੇਖਣ ਲਈ ਜਾਲੀ ਬਣਾ ਲਈ ਤਿੰਨ ਸਿੱਧੇ ਉਹ ਤੇ ਤਲੀ ਫੇਰ ਆਪਾਂ ਅੰਦਰ ਇਹ ਕਿੰਡਾ ਬੁੰਡਣਾ ਹੈ ਇੱਕ ਜਿਹੜਾ ਆਪਣਾ ਘਟ ਜਾਂਦਾ ਉਹਨੂੰ ਆਪਾਂ ਤੇ ਲਾਸਟ ਲਗੰਦਾ ਸਿੱਧਾ ਦੇਖ ਹੁਣ ਆਪਾਂ ਉਲਟੇ ਪਾਸੇੋਂ ਉਲਟੀ ਸਲਾਈ ਆਪਾਂ ਸਾਰੀ ਉਲਟੀ ਬਣਾਉਣੀ ਹੈ ਉਹ ਬਣਾ ਲੈਣੀ ਹੈ ਫਿਰ ਵੀਡੀਓ ਵਨ ਲੰਮੀ ਹੋ ਜਾਂਦੀ ਹੈ ਇਸ ਕਰਕੇ ਆਪਾਂ ਪਹਿਲਾਂ ਉਲਟੀ ਸਵਾਈ ਸਾਰੀ ਬਣਾ ਦਿੰਦੇ ਦੇਖੋ ਉਲਟੇ ਪਾਸੇੋਂ ਆਪਾਂ ਸਲਾਈ ਪਾ ਲਈ ਉਲਟੀ ਹੁਣ ਸਿੱਧੇ ਪਾਸੇੋਂ ਦੇਖੋ ਸਿੱਧੇ ਪਾਸੇੋਂ ਜਿਹੜਾ ਤੁਹਾਨੂੰ ਬੰਨਣਾ ਹੈ ਜਾਂ ਬੌਂਡ ਲੋ ਚਾਹੇ ਬਣਾਉਣਿਆ ਤਾਰ ਲੋ ਮੈਂ ਚਾਹੀ ਵੀ ਇਹ ਬਣਾਉਣਿਆ ਤਾਰ ਲਈਆਂ ਕਿਉਂਕਿ ਜਿੱਧਰ ਫੱਟੀ ਉਧਰ ਵੀ ਮੈਂ ਬਣਾਉਣਿਆ ਤਾਰ ਲਈਆਂ ਤੇ ਫਿਰ ਇਹ ਨਹੀਂ ਇਧਰੋਂ ਕੁੰਡਾ ਬਾਜ ਜਾਊਗਾ ਪਾਸਾ ਜਵਾਤੀਆ ਦੇਖੋ ਇਹ ਜਾਲੀ ਵਾਲਾ ਇਧਰ ਆਪਾਂ ਦੋ ਤੇ ਇੱਕ ਬਣਾਉਂਦੇ ਨਹੀਂ ਕਿਉਂਕਿ ਇੱਕਾ ਖੁੰਡਾ ਪੰਜ ਆ ਬੁੰਨ ਲੈਣੇ ਜਾਲੀ ਵਾਲਾ ਹੁਣ ਆਪਾਂ ਤਾਂ ਗਾ ਦੇ ਕੰਨੀ ਕਰਕੇ ਜਾਲੀ ਬਣੂਗੇ ਦੇਖੋ ਕੁੰਡਾ ਲੱਦ ਕੇ ਦੋ ਦਾ ਆਪਾਂ ਇੱਕ ਬਣਾਉਣਾ ਦੇਖੋ ਜਿਹੜੇ ਤਿੰਨ ਸਿੱਧੇ ਬਣੇ ਸੀ ਇੱਥੇ ਦੋ ਤੇ ਇੱਕ ਬਣ ਗਿਆ ਹੁਣ ਸਿੱਧਾ ਬਣ ਲੈਣੇ ਇੱਕ ਹੁਣ ਆਪਣਾ ਇੱਕ ਇਹ ਟਿੱਕ ਇਹ ਦੋ ਦਾ ਇੱਕ ਬਣਾਉਣਾ ਸਿੱਧੇ ਸਲਾਈ ਕਰਕੇ ਦੇਖੋ ਇੱਥੇ ਆਪਾਂ ਜਾਲੀ ਬਣਾਈ ਸੀ ਪਹਿਲੀ ਸਲਾਈ ਚ ਹੁਣ ਆਪਾਂ ਇਹਨੂੰ ਇੱਥੇ ਦੋ ਜੜ੍ਹਾਂ ਬਣਣੀਆਂ ਦੇਖੋ ਤੇ ਹੁਣ ਫਿਰ ਆਪਾਂ ਕੁੰਡਾ ਬੰਦ ਕਰ ਦੇ। ਦੇਖੋ ਐਸੇ ਤਰ੍ਹਾਂ ਇਹ ਬਣਾਉਂਗਾ ਦੋ ਜੜ੍ਹਾਂ ਬਣਣਗੀਆਂ ਦੋ ਹੀ ਇੱਥੇ ਬਣਣਗੀਆਂ ਜਿੱਧਰ ਕੁੰਡਾ ਹੁੰਦਾ ਉਹ ਬੱਧ ਰੱਖਿਆ ਫਿਰ ਆਪਾਂ ਘਟਾ ਲੈਂਦੇ। ਹੁਣ ਆਪਾਂ ਇੱਧਰ ਇੱਕ ਜਾਲੀ ਬਣਾਈ ਇੱਧਰ ਦੋ ਜਾਲ ਬਣਾਈਆਂ ਜਿਹੜੇ ਤਿੰਨ ਸਹੀ ਹੋਏ ਤਿੰਨ ਕੁੰਡੇ ਰਹਿ ਗਏ ਇੱਥੇ। ਹੁਣ ਆਪਾਂ ਇਸੇ ਤਰ੍ਹਾਂ ਬਣਾ ਲੈਨੇ ਆ ਇਹ। ਦੇਖੋ ਇੱਧਰ ਲਾਸਟ 'ਚ ਵੀ ਆਪਾਂ ਐਵੇਂ ਕਰਨਾ ਸਿੱਧੇ ਪਾਸੋਂ ਦੋ ਕੁੰਡਿਆਂ 'ਚ ਪਾ ਕੇ ਇੱਕ ਬਣਾਇਆ ਦੇਖੋ ਤੇ ਹੁਣ ਆਪਾਂ ਇੱਥੇ ਜਾਲੀ ਬਣਾਉਂਗੇ ਆਪਾਂ ਤੇ ਇੱਧਰ ਆਪਾਂ ਨਹੀਂ ਬਣਾਉਣਾਗਾ ਨਾ ਹੀ ਜਾਲੀ ਬਣਾ ਕੇ ਇੱਧਰ ਇੱਕ ਜਾਲੀ ਥੱਲੇ ਬਣਾਇ ਇੱਕ ਉੱਤੇ ਬਣਾਉਣਾ ਸਿੱਧਾ ਬਣਾਉਂਗਾ ਹੁਣ ਹੁਣ ਉਲਟੇ ਪਾਸਿਆਂ ਆਪਾਂ ਉਲਟੀ ਸਮਾਈਦਾਰੀ ਉਲਟੀ ਬਣਾਉਣੀ ਦੇਖੋ ਇਹ ਮੇਰੇ ਕੋਲ ਚਾਰ ਸਲਾਈਆਂ ਪੈ ਗਈਆਂ ਦੋ ਸਿੱਧੇ ਪਾਸੋਂ ਤੇ ਉਲਟੇ ਪਾਸੋਂ ਦੇ ਕੁੰਡੇ ਜਨ ਬਣ ਗਏ ਹੁਣ ਆਪਾਂ ਦੇਖੀ ਤੁਹਾਨੂੰ ਦੱਸਨੇ ਪਹਿਲਾ ਗੁੰਡਾ ਪੁਣੋ ਚਾਹੀਦਾ ਆਪਣੇ ਕਰਾਉ ਠੀਕ ਹੈ ਹੁਣ ਆਪਾਂ ਇਹ ਗੁੰਡੇ ਸਿੱਧੇ ਪੁਣ ਲਾਉਣੇ ਆ ਦੇਖੋ ਹੁਣ ਆ ਜਿਹੜੇ ਆਪਾਂ ਤਿੰਨ ਪਹਿਲਾਂ ਸਿੱਧੇ ਪੁਣੇ ਸੀ ਉਹ ਤਿੰਨ ਹੀ ਹੋਗੇ ਦੇਖੋ ਤੇ ਇਹਦੇ ਤੋਂ ਨਿਕਟਾ ਕੇ ਹੁਣ ਇੱਥੇ ਡਿਜ਼ਾਈਨ ਬਣਾਉਂਗਾ ਡਿਜ਼ਾਈਨ ਉਹੀ ਬਣਨਾ ਹੈ ਜਗ੍ਹਾ ਬਦਲੀ ਜਾਊਗੀ ਠੀਕ ਹੈ ਜੀ ਇਸ ਤਰ੍ਹਾਂ ਹੁਣ ਇਹ ਤਿੰਨ ਜਾਲੀ ਆਪਾਂ ਸਿੱਧੇ ਪੁਣੇ ਦੇਖੋ ਇਹ ਜੇ ਸਾਨੂੰ ਪੰਜ ਕੋਣੇ ਹੋ ਜਾਂਦੇ ਦੇਖੋ ਜਾਲੀ ਬਣਾਈ ਹੈ ਇਹ ਪੰਜ ਹੋ ਗਏ ਤਿੰਨਾ ਸਿੱਧੇ ਕੋਣ ਦੇ ਕੀ ਹੋ ਗਿਆ ਤਿੱਕਾ ਹੁਣ ਆ ਤਿੰਨਾ ਤਿੱਕਾ ਬਣਾਉंगा ਦੇਖੋ ਆ ਤਿੰਨਾ ਤੋਂ ਟਪਾਉਣਾ ਇੱਕ ਅੰਡਾ ਦੋ ਤੋਂ ਦੀ ਤੇ ਬੰਨ ਲੈਣਾ ਇੱਥੇ ਜਾਲੀ ਬਣਾਉਂਗੇ ਦੇਖੋ ਇਹ ਮੈਂ ਬਣਾ ਲੈਣੀ ਆ ਫਿਰ ਵੀਡੀਓ ਲੰਮੀ ਬਣੀ ਹੋ ਜੂਗੀ ਆ ਤਿੰਨਾ ਸਿੱਧੇ ਕੋਣ ਦੇ ਉਸੇ ਤਰ੍ਹਾਂ ਹੀ ਬਣਾਉਣਾ ਦੇਖੋ ਦੇਖੋ ਜੀ ਹੁਣ ਫਿਰ ਇੱਥੇ ਦੋ ਜਾਲਕਾ ਬਣਣਗੇ ਜਿਵੇਂ ਇੱਥੇ ਬਣਾਈ ਤੇ ਫਿਰ ਬਿਲਕੁਲ ਲੰਮੀ ਹੁੰਦੀ ਐ ਇਸ ਕਰਕੇ ਮੈਂ ਜ਼ਿਆਦਾ ਬਣਾਈ ਨੇ ਆ ਦੇਖੋ ਪਹਿਲਾਂ ਮੈਂ ਆ ਡੱਬੀ ਬਣਾਈ ਆ ਹੁਣ ਮੈਂ ਆ ਬਣਾਈ ਐ ਇਹਦੇ ਦੋ ਦੋ ਜਾਲਕਾ ਬਣਣਗੇ ਫਿਰ ਇਸ ਤਰ੍ਹਾਂ ਬਣੂਗੇ ਇੱਥੇ ਜਿਹੜੀ ਪਹਿਲਾਂ ਬਣਾਈ ਸੀ ਉਹਦੇ ਉੱਤੇ ਆਏ ਬਣੀ ਜਾਊ ਬਦਲ ਬਦਲ ਕੇ ਜੇ ਵੀਡੀਓ ਪਸੰਦ ਆਈ ਤਾਂ ਸ਼ੇਅਰ ਤੇ ਲਾਈਕ ਕਰਨਾ ਕਮੈਂਟ ਕਰਕੇ ਜੇ ਨੂੰ ਦੱਸਣਾ ਵੀਡੀਓ ਕਹੇ ਜੀ ਲੱਗੀ ਚਲੋ ਜੀ ਆਪਾਂ ਅਗਲੀ ਵੀਡੀਓ ਚ ਮਿਲਦੇ ਹਾਂ ਸਾਰਿਆਂ ਨੂੰ ਸਸਰੇ ਗਾਲ ਸਾਨੂੰ ਸਕੀਵੀ ਬਲੌਜ਼ ਆਰਡਰ ਕਰੋ ਸੂਟ ਪੈਂਟ ਕੜਾਈਆਂ ਉੱਤੇ ਛੂਟ ਹੈਂਡਵਰਕ ਦੇ ਛੂਟ ਆਰਡਰ ਕਰੋ ਸਕੀਵੀ ਬਲੌਜ਼ ਵੀ ਆਰਡਰ ਕਰੋ ਚਲੋ ਜੀ ਅਗਲੀ ਵੀਡੀਓ ਚ ਮਿਲਦੇ ਹਾਂ ਸਾਰਿਆਂ ਨੂੰ ਸਸਰੀ ਸਸਰੀ